ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਿਸੇ ਆਦਮੀ ਨਾਲ ਮਿੱਤਰਤਾ ਪਾ ਕੇ, ਕਾਰ ਵਿਹਾਰ ਕਰਕੇ, ਕਿਸੇ ਚੀਜ਼ ਦਾ ਭਰੋਸਾ ਦੇ ਕੇ, ਉਸ ਦਾ ਵਿਸਾਹ ਲੈ ਕੇ ਕੋਈ ਚੀਜ਼ ਜਾਂ ਰੁਪਏ ਲੈ ਕੇ ਚਲੇ ਜਾਣਾ, ਇਸੇ ਨੂੰ ਠੱਗੀ ਆਖਦੇ ਹਨ। ਐਸੇ ਠੱਗ ਪੁਰਸ਼ ਹਮੇਸ਼ਾ ਠੱਗੀਆਂ ਹੀ ਮਾਰਦੇ ਹਨ, ਪਰ ਜਦੋਂ ਲੰਮੀ ਨਿਗਾਹ ਨਾਲ ਵੇਖਿਆ ਜਾਵੇ ਤਾਂ ਪਤਾ ਲੱਗਦਾ ਹੈ ਕਿ ਠੱਗਾਂ ਨੂੰ ਸਦਾ ਘਾਟਾ ਹੀ ਰਹਿੰਦਾ ਹੈ ਅਤੇ ਇਹ ਭੁੱਖੇ ਹੀ ਮਰਦੇ ਰਹਿੰਦੇ ਹਨ। ਸਦਾ ਸੱਚ ਅਤੇ ਸੰਤ ਸੰਗਤ ਤੋਂ ਦੂਰ ਰਹਿੰਦੇ ਹਨ ਅਤੇ ਪਾਪਾਂ ਦੇ ਕੰਮਾਂ ਵਿੱਚ ਹੀ ਸਦਾ ਨੱਠੇ ਫਿਰਦੇ ਹਨ। ਜਿਸ ਤਰ੍ਹਾਂ ਕਿ ਭਾਈ ਗੁਰਦਾਸ ਜੀ ਵੀ ਲਿਖਦੇ ਹਨ, ਪਾਪੀ ਪਾਪ ਕਮਾਵਦੇ ਹੋਏ ਫਿਰਦੇ ਨੱਠੇ। ਭਾਵੇਂ ਉਹ ਲੋਕ ਲੁਕ ਛੁਪ ਕੇ ਛਲ ਕਰਨ ਜਾਂ ਜ਼ਾਹਰਾ ਤੌਰ ਤੇ ਛਲ ਕਰਨ, ਪਰ ਉਹਨਾਂ ਦਾ ਪਾਜ ਛੇਤੀ ਹੀ ਲਹਿ ਜਾਂਦਾ ਹੈ। ਕੂੜ ਠੱਗੀ ਗੁੱਝੀ ਨਾ ਰਹੈ, ਮਲੰਮਾ ਪਾਜ ਲਹਿ ਜਾਏ। ਭਾਵ ਕੂੜੇ ਕੰਮ ਅਤੇ ਠੱਗੀ ਕਦੀ ਛੁਪੀ ਨਹੀਂ ਰਹਿੰਦੀ। ਜੈਸੇ ਮਲੰਮੇ ਦਾ ਗਹਿਣਾ ਸਵਰਨ ਨਾਲੋਂ ਵੱਧ ਕੇ ਚਮਕ ਮਾਰਦਾ ਹੈ, ਪਰ ਉਸ ਦਾ ਝੂਠਾ ਪਾਜ ਛੇਤੀ ਹੀ ਲਹਿ ਜਾਂਦਾ ਹੈ। ਇਸੇ ਤਰ੍ਹਾਂ ਠੱਗੀ ਕਰਨ ਵਾਲੇ ਪੁਰਸ਼ ਦਾ ਪਾਜ ਛੇਤੀ ਹੀ ਪ੍ਰਗਟ ਹੋ ਜਾਂਦਾ ਹੈ ਅਤੇ ਉਸ ਦਾ ਨਕਲੀ ਚਿਹਰਾ ਦੁਨੀਆ ਦੇ ਸਾਹਮਣੇ ਆ ਜਾਂਦਾ ਹੈ। ਸਾਡੀ ਅੱਜ ਦੀ ਭਗਤ ਨਾਮਦੇਵ ਜੀ ਦੀ ਸਾਖੀ ਵੀ ਇਸੇ ਹੀ ਦ੍ਰਿਸ਼ਟਾਂਤ ਨੂੰ ਸਿੱਧ ਕਰਦੀ ਹੈ। ਭਗਤ ਨਾਮਦੇਵ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਭਗਤ ਨਾਮਦੇਵ ਜੀ ਹਰਿਦੁਆਰ ਜਾਣ ਵਾਸਤੇ ਜਮਨਾ ਪਾਰ ਕਰਨ ਵਾਸਤੇ ਬੇੜੀ ਵਿੱਚ ਬੈਠੇ ਹੋਏ ਸਨ। ਉਹਨਾਂ ਦੇ ਨਾਲ ਹੀ ਦੋ ਅਜਿਹੇ ਸੱਜਣ ਵੀ ਬੈਠੇ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਤਾਂ ਦੇਖਣ ਨੂੰ ਕੋਈ ਧਨਵਾਨ ਵਪਾਰੀ ਜਾਪਦਾ ਸੀ ਅਤੇ ਦੂਸਰਾ ਭਗਵੇਂ ਕੱਪੜੇ ਪਾਏ ਹੋਏ ਸਨ, ਗਲ ਵਿੱਚ ਮਾਲਾ ਸੀ, ਮੱਥੇ ਤਿਲਕ ਲਾ ਕੇ ਸਮਾਧ ਵਿੱਚ ਬੈਠਾ ਹੋਇਆ ਸੀ। ਜਦੋਂ ਮਲਾਹ ਨੇ ਬੇੜੀ ਨੂੰ ਨਦੀ ਵਿੱਚ ਠੇਲ੍ਹ ਦਿੱਤਾ ਤਾਂ ਉਸ ਭਗਵੇ ਕੱਪੜੇ ਵਾਲੇ ਨੇ ਅੱਖ ਬਚਾ ਕੇ ਧਨਵਾਨ ਵਪਾਰੀ ਦਾ ਸਾਰਾ ਧਨ ਚੋਰੀ ਕਰ ਲਿਆ। ਜਮਨਾ ਪਾਰ ਹੋ ਕੇ ਵਪਾਰੀ ਨੇ ਰੌਲਾ ਪਾਇਆ ਕਿ ਮੇਰਾ ਧਨ ਚੋਰੀ ਹੋ ਗਿਆ ਹੈ। ਉਹ ਵਪਾਰੀ ਭਗਤ ਨਾਮਦੇਵ ਜੀ ਦੇ ਉੱਤੇ ਸ਼ੱਕ ਕਰਨ ਲੱਗਾ ਕਿ ਤੁਸੀਂ ਮੇਰੇ ਨਾਲ ਬੈਠੇ ਹੋਏ ਸੀ, ਇਸ ਲਈ ਮੇਰਾ ਸਾਰਾ ਧਨ ਤੁਸੀਂ ਚੁਰਾਇਆ ਹੈ। ਉਸ ਵਪਾਰੀ ਦਾ ਰੌਲਾ ਸੁਣ ਕੇ ਬਾਕੀ ਜੋ ਬੇੜੀ ਵਿੱਚ ਬੈਠੇ ਹੋਏ ਸਨ ਉਹ ਲੋਕ ਵੀ ਇਕੱਠੇ ਹੋ ਗਏ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਵਪਾਰੀ ਦਾ ਧਨ ਚੋਰੀ ਹੋ ਗਿਆ ਹੈ ਅਤੇ ਚੋਰੀ ਦਾ ਦੋਸ਼ ਭਗਤ ਜੀ ਉੱਤੇ ਲੱਗ ਰਿਹਾ ਹੈ, ਤਾਂ ਉਹਨਾਂ ਵਿੱਚੋਂ ਇੱਕ ਬਜ਼ੁਰਗ ਬੋਲਿਆ, ਇਸ ਤਰ੍ਹਾਂ ਚੋਰੀ ਦਾ ਇਲਜ਼ਾਮ ਲਗਾਉਣਾ ਠੀਕ ਨਹੀਂ। ਅਸੀਂ ਸਾਰੇ ਮੁਸਾਫਰ ਤੇਰੇ ਕੋਲ ਹਾਂ, ਇਸ ਲਈ ਸਾਰਿਆਂ ਦੀ ਤਲਾਸ਼ੀ ਲੈ ਲੈ, ਜਿਸ ਕੋਲ ਪੈਸੇ ਹੋਣਗੇ ਨਿਕਲ ਆਣਗੇ। ਜਦੋਂ ਸੇਠ ਨੇ ਸਾਰਿਆਂ ਦੀ ਤਲਾਸ਼ੀ ਲਈ ਤਾਂ ਕਿਸੇ ਦੇ ਕੋਲੋਂ ਕੁਝ ਨਾ ਮਿਲਿਆ। ਹੁਣ ਸੇਠ ਸੋਚੀਂ ਪੈ ਗਿਆ ਅਤੇ ਜਦੋਂ ਉਸ ਦਾ ਧਿਆਨ ਭਗਵੇਂ ਵੇਸ ਵਾਲੇ ਮਹਾਤਮਾ ਤੇ ਪਿਆ ਤਾਂ ਸੇਠ ਨੇ ਉਸ ਨੂੰ ਕਿਹਾ ਕਿ ਭਾਈ, ਮੇਰੀ ਇੱਕ ਰੁਪਇਆਂ ਦੀ ਥੈਲੀ ਇੱਥੇ ਰਹਿ ਗਈ ਹੈ ਅਤੇ ਮੈਂ ਸਭ ਦੀ ਤਲਾਸ਼ੀ ਲੈ ਲਈ ਹੈ, ਇੱਕ ਤੂੰ ਹੀ ਹੈ ਜਿਸ ਦੀ ਤਲਾਸ਼ੀ ਹੋਣੀ ਬਾਕੀ ਹੈ।
ਇਹ ਸੁਣ ਮਹਾਤਮਾ ਬਣਿਆ ਬੈਠਾ ਹੋਇਆ ਠੱਗ ਕਹਿਣ ਲੱਗਾ ਕਿ ਮੇਰੇ ਕੋਲ ਤੇਰੀ ਕੋਈ ਥੈਲੀ ਨਹੀਂ। ਤਾਂ ਭਗਤ ਨਾਮਦੇਵ ਜੀ ਨੇ ਕਿਹਾ, ਥੈਲੀ ਤੇਰੇ ਆਸਣ ਹੇਠ ਹੈ, ਤੂੰ ਇਸ ਨੂੰ ਦੇ ਦੇ। ਪਰ ਫਿਰ ਉਹ ਠੱਗ ਮੁੱਕਰ ਗਿਆ। ਤਾਂ ਸ਼ਾਹੂਕਾਰ ਨੇ ਸ਼੍ਰੀ ਨਾਮਦੇਵ ਜੀ ਦੇ ਕਹਿਣ ਦੇ ਉੱਤੇ ਉਸ ਨੂੰ ਉਠਾ ਕੇ ਆਸਣ ਦੇ ਹੇਠੋਂ ਥੈਲੀ ਕੱਢ ਲਈ ਅਤੇ ਲੈ ਕੇ ਚਲਾ ਗਿਆ। ਉਸ ਦੀ ਇਸ ਕਰਤੂਤ ਨੂੰ ਵੇਖ ਕੇ ਬੇੜੀ ਦੇ ਸਾਰੇ ਮੁਸਾਫਰ ਉਸ ਨੂੰ ਫਿਟਕਾਰਾ ਪਾਉਂਦੇ ਹੋਏ ਕਹਿਣ ਲੱਗੇ, ਤੇਰਾ ਇਹ ਭਗਵਾਂ ਚੋਲਾ ਅਤੇ ਗਲਮਾਲਾ ਕਿਸੇ ਹੋਰ ਚੀਜ਼ ਵੱਲ ਇਸ਼ਾਰਾ ਕਰਦੇ ਹਨ, ਪਰ ਤੇਰੀ ਕਰਤੂਤ ਕੀ ਕਹਿੰਦੀ ਹੈ ਕਿ ਤੂੰ ਅੰਦਰੋਂ ਕਪਟ ਨਾਲ ਭਰਿਆ ਪਿਆ ਹੈ। ਭਗਤ ਨਾਮਦੇਵ ਜੀ ਨੇ ਵੀ ਉਸ ਦੀ ਕਰਨੀ ਵੇਖ ਕੇ ਸ਼ਬਦ ਉਚਾਰਿਆ, ਸਾਪ ਕੁੰਚ ਛੋਡੈ ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਡੈ। ਕਾਹੇ ਕੋ ਕੀਜੈ ਧਿਆਨ ਜਪੰਨਾ, ਜਪਤੇ ਸੁਧ ਨਾਹੀ ਮਨ ਆਪਣਾ। ਸਿੰਗਚ ਭੋਜਨ ਜੋ ਨਰ ਜਾਣੈ, ਐਸੇ ਹੀ ਠਗ ਦਿਓ ਬਖਾਨੈ। ਨਾਮੇ ਕੇ ਸੁਆਮੀ ਲਾਹੇ ਰੇ ਝਗਰਾ, ਰਾਮ ਰਸਾਇਣ ਪਿਓ ਰੇ ਦਗਰਾ। ਜਿਸ ਤੋਂ ਭਾਵ ਸੀ ਸੱਪ ਆਪਣੀ ਕੁੰਝ ਤਾਂ ਛੱਡ ਦਿੰਦਾ ਹੈ ਪਰ ਜ਼ਹਿਰ ਨਹੀਂ ਛੱਡਦਾ। ਤੂੰ ਵੀ ਚੋਲਾ ਤਾਂ ਬਦਲ ਲਿਆ ਹੈ ਪਰ ਅੰਦਰੋਂ ਵਾਸ਼ਨਾ ਦਾ ਜ਼ਹਿਰ ਨਹੀਂ ਕੱਢਿਆ। ਜਿਸ ਪ੍ਰਕਾਰ ਬਗਲਾ ਮੱਛੀ ਫੜਨ ਲਈ ਪਾਣੀ ਵਿੱਚ ਧਿਆਨ ਲਾਉਂਦਾ ਹੈ, ਇਸੇ ਤਰ੍ਹਾਂ ਦਾ ਧਿਆਨ ਤੂੰ ਲਗਾਉਂਦਾ ਹੈ। ਇਸ ਤਰ੍ਹਾਂ ਦਾ ਸੱਚਾ ਉਪਦੇਸ਼ ਸੁਣ ਕੇ ਉਸ ਠੱਗ ਨੂੰ ਹੋਸ਼ ਆ ਗਈ ਅਤੇ ਅੱਗੇ ਵਾਸਤੇ ਉਹ ਠੱਗੀ ਕਰਨ ਤੋਂ ਰੁਕ ਗਿਆ ਅਤੇ ਆਪਣਾ ਜਨਮ ਸਫਲਾ ਕਰ ਲਿਆ। ਸੋ ਠੱਗ ਪੁਰਸ਼ਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ। ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਸੇ ਲਈ ਠੱਗ ਪੁਰਸ਼ਾਂ ਨੂੰ ਵੀ ਵਿਚਾਰ ਕਰਨੀ ਚਾਹੀਦੀ ਹੈ, ਅਸੀਂ ਕਿਉਂ ਪਰਾਇਆ ਹੱਕ ਰਾਤ ਦਿਨੇ ਖਾ ਰਹੇ ਹਾਂ? ਇਸ ਦਾ ਲੇਖਾ ਸਾਨੂੰ ਜ਼ਰੂਰ ਦੇਣਾ ਪਵੇਗਾ ਅਤੇ ਪਾਪਾਂ ਦੇ ਬਦਲੇ ਭਾਰੀ ਸਜ਼ਾ ਮਿਲੇਗੀ, ਬੜੀ ਅਧੋਗਤੀ ਸਾਨੂੰ ਪ੍ਰਾਪਤ ਹੋਵੇਗੀ। ਐਸੇ ਠੱਗ ਐਸੀ ਵਿਚਾਰ ਕਰਕੇ ਛਲ ਫਰੇਬ ਛੱਡ ਕੇ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਲੈ ਲੈਣ ਤਾਂ ਸਤਿਗੁਰੂ ਜੀ ਐਸੇ ਪੁਰਸ਼ਾਂ ਨੂੰ ਵੀ ਜ਼ਰੂਰ ਤਾਰਨਗੇ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਕਿਉਂਕਿ ਸੱਜਣ ਠੱਗ ਵਰਗੇ ਅਨੇਕਾਂ ਪਾਪੀ ਸਤਿਗੁਰੂ ਜੀ ਨੇ ਤਾਰੇ ਹਨ ਅਤੇ ਹੁਣ ਵੀ ਸ਼ਰਨ ਆਇਆਂ ਨੂੰ ਤਾਰਨਗੇ। ਇਸ ਲਈ ਠੱਗ ਪੁਰਸ਼ਾਂ ਨੂੰ ਚਾਹੀਦਾ ਹੈ ਠੱਗੀਆਂ ਮਾਰਨ ਦਾ ਕੰਮ ਤਿਆਗ ਕੇ ਸਤਿਗੁਰੂ ਜੀ ਦੀ ਸ਼ਰਨ ਲੈਣ ਅਤੇ ਆਪਣਾ ਜਨਮ ਸਫਲਾ ਕਰਨ। ਠੱਗ ਸਦਾ ਮਾਰਦੇ ਨੇ ਠੱਗੀਆਂ ਦਿਨ ਰਾਤ ਜੀ, ਵਲਛਲ ਕਰ ਸਦਾ ਝੱਟ ਨੇ ਲੰਘਾਵਦੇ। ਕਿਸੇ ਵਿਸ਼ਵਾਸ ਦੇ ਕੇ ਲੁੱਟਦੇ ਅਤੁੱਟ ਧਨ, ਕਿਸੇ ਮਰ ਜਾਣੋ ਝੱਟ ਪੱਟ ਹੈ ਮੁਕਾਮਦੇ। ਪਾਪਾ ਸੰਦਾ ਪਾਰ ਸਦਾ ਕਰਦੇ ਤਿਆਰ ਜਗ, ਮਾਨਸ ਜਨਮ ਸੰਦੀ ਬੇੜੀ ਹੈ ਡੁਬਾਵਦੇ। ਤਾਂ ਤੇ ਤੁਸੀਂ ਠੱਗ ਪਾਈ ਛੱਡੋ ਇਹ ਤਾਂ ਕੰਮ ਮਾੜੇ, ਚੜੋ ਭਗਤ ਬੇੜੇ ਗੁਰੂ ਪਾਰ ਹੈ ਲੰਘਾਵਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।